ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ ਵੈਦਰ ਅਪਡੇਟਸ ਟੁਡੇ ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਸਵਾਗਤ ਹੈ ਜੀ ਸਾਡੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਸੱਤ ਮਈ ਦੋ ਹਜ਼ਾਰ ਚੌਵੀ ਦਿਨ ਦੇ ਵੇਲੇ ਦੇ ਮੌਸਮ ਦੀ ਕੀ ਹਾਲਚਾਲ ਨੇ, ਕੀ ਹਰਕਤਾਂ ਪੰਜਾਬ ਦੇ ਮੌਸਮ ਦੇ ਵਿੱਚ ਹੋ ਰਹੀਆਂ ਨੇ ਤੇ ਹਵਾ ਦਾ ਰੁੱਖ ਕਿਵੇਂ ਦਾ ਰਹੇਗਾ, ਟੈਂਪਰੇਚਰ ਦੇ ਵਿੱਚ ਕੀ ਵਾਧਾ ਹੁੰਦਾ ਦਿਖਾਈ ਦੇ ਰਿਹਾ ਹੈ, ਗਰਮੀ ਦਾ ਅਸਰ ਕਦੋਂ ਤੋਂ ਸ਼ੁਰੂ ਹੋ ਰਿਹਾ ਪੰਜਾਬ ਦੇ ਵਿੱਚ, ਸਾਰੀ ਜਾਣਕਾਰੀ ਦੇਵਾਂਗੇ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰ ਵੀਡੀਓ ਦੇਖ ਰਹੇ ਹੋ ਜਾਂ ਪੁਰਾਣੇ ਦਰਸ਼ਕ ਵੀਰ ਹੋ, ਲਗਾਤਾਰ ਸਾਡੀ ਵੀਡੀਓਜ਼ ਦੇਖ ਰਹੇ ਹੋ ਪਰ ਚੈਨਲ ਸਬਸਕ੍ਰਾਈਬ ਨਹੀਂ ਕਰ ਰੱਖਿਆ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰਕੇ ਆਲ ਦਾ ਨੋਟੀਫਿਕੇਸ਼ਨ ਔਨ ਕਰ ਦਿਓ। ਸਾਰੇ ਨੋਟੀਫਿਕੇਸ਼ਨ ਔਨ ਹੋਣਗੀਆਂ ਤਾਂ ਤੁਹਾਡੇ ਤੱਕ ਸਾਡੇ ਦੁਆਰਾ ਅਪਲੋਡ ਕੀਤੀ ਹੋਈ ਵੀਡੀਓ ਦੀ ਨੋਟੀਫਿਕੇਸ਼ਨ ਮੌਕੇ ਸਿਰ ਆ ਸਕੇਗੀ, ਤੁਸੀਂ ਮੌਸਮ ਦੀ ਜਾਣਕਾਰੀ ਦਾ ਜਾਣਕਾਰੀ ਲੈ ਕੇ ਲਾਹੇਵੰਦ ਹੋ ਸਕੋਗੇ। ਤਾਜ਼ਾ ਸੈਟਲਾਈਟ ਇਮੇਜ ਦੇਖ ਲੈਂਦੇ ਜੀ। ਸਵੇਰ ਦੇ ਵੇਲੇ ਪੰਜਾਬ ਦੇ ਉੱਪਰ ਕੋਈ ਬੱਦਲੀ ਸਿਸਟਮ ਐਕਟੀਵੇਟ ਦਿਖਾਈ ਨਹੀਂ ਦੇ ਰਿਹਾ, ਜਿਸ ਤੋਂ ਕਿ ਸਾਫ਼ ਪਤਾ ਲੱਗ ਰਿਹਾ ਹੈ ਕਿ ਪੰਜਾਬ ਦੇ ਵਿੱਚ ਅੱਜ ਸਵੇਰ ਤੋਂ ਹੀ ਧੁੱਪ ਪੂਰੇ ਜ਼ੋਰਾਂ ਸ਼ੋਰਾਂ 'ਤੇ ਰਹੇਗੀ ਅਤੇ ਪੂਰੇ ਧੁੱਪ ਚਮਕਣ ਦੇ ਨਾਲ ਟੈਂਪਰੇਚਰ ਦੇ ਵਿੱਚ ਵਾਧਾ ਹੋਣਾ ਇੱਕ ਨੋਰਮਲ ਜਿਹੀ ਗੱਲ ਹੈ। ਬੀਤੀ ਕੱਲ੍ਹ ਯਾਨੀ ਕਿ ਛੇ ਮਈ ਨੂੰ ਵੀ ਪੰਜਾਬ ਦੇ ਵਿੱਚ ਪੂਰੀ ਤਰੀਕੇ ਨਾਲ ਧੁੱਪ ਲਿਸ਼ਕੀ ਸੀ, ਜਿਸ ਦੇ ਨਾਲ ਕਿ ਦਿਨ ਦੇ ਵੇਲੇ ਟੈਂਪਰੇਚਰ ਵੀ ਬਹੁਤ ਜ਼ਿਆਦਾ ਵੱਧ ਚੁੱਕਿਆ ਸੀ। ਰਾਤ ਦੇ ਵੇਲੇ ਵੀ ਗਰਮੀ ਦਾ ਅਹਿਸਾਸ ਹੋਣਾ ਹੁਣ ਸ਼ੁਰੂ ਹੋ ਚੁੱਕਿਆ ਹੈ ਜੀ। ਗੱਲ ਕਰ ਲਈਏ ਟੈਂਪਰੇਚਰ ਦੇ ਵਿੱਚ ਵਾਧੇ ਦੇ ਨਾਲ ਕੀ ਅਸਰ ਦਿਖਾਈ ਦੇ ਰਹੇ ਨੇ। ਇੱਕ ਪ੍ਰਭਾਵ ਵਾਲਾ ਖੇਤਰ ਬਣਦਾ ਹੋਇਆ ਪੰਜਾਬ ਦੇ ਨੇੜੇ ਤੇੜੇ ਦਿਖਾਈ ਦੇ ਰਿਹਾ, ਜਿਸ ਦਾ ਕਿ ਅਸਰ ਮੌਨਸੂਨੀ ਹਵਾਵਾਂ ਦੇ ਆਉਂਦੇ ਦਸ ਬਾਰਾਂ ਤਰੀਕ ਤੋਂ ਨੇੜੇ ਤੇੜੇ ਦਿਖਾਈ ਦੇਵੇਗਾ। ਗੱਲ ਕਰ ਲਈਏ ਅੱਜ ਦੇ ਟੈਂਪਰੇਚਰ ਦੀ। ਅੱਜ ਦੇ ਟੈਂਪਰੇਚਰ ਦੇ ਵਿੱਚ ਚਾਲੀ ਡਿਗਰੀ ਤੋਂ ਪਾਰ ਪੰਜਾਬ ਦੇ ਸਾਰੇ ਹਿੱਸਿਆਂ ਦੇ ਵਿੱਚ ਲਗਭਗ ਟੈਂਪਰੇਚਰ ਪਹੁੰਚ ਜਾਵੇਗਾ ਜੀ ਦੁਪਹਿਰ ਦੇ ਵੇਲੇ। ਅਤੇ ਗੱਲ ਕਰ ਲਈਏ ਹਵਾਵਾਂ ਦੇ ਰੁੱਖ ਦੀ, ਹਵਾਵਾਂ ਉੱਤਰ ਪੱਛਮੀ ਦਿਸ਼ਾ ਤੋਂ ਚੱਲਦੀਆਂ ਰਹਿਣਗੀਆਂ। ਹਵਾਵਾਂ ਦੀ ਗਤੀ ਦਸ, ਪੰਦਰਾਂ ਜਾਂ ਵੀਹ ਕਿਲੋਮੀਟਰ ਮੈਕਸੀਮਮ ਹੋਵੇਗੀ ਅਤੇ ਜਿਸ ਦੇ ਕਾਰਨ ਥੋੜ੍ਹੀ ਬਹੁਤੀ ਗਰਮੀ ਦਾ ਅਹਿਸਾਸ ਜ਼ਰੂਰ ਘਟੇਗਾ, ਪਰ ਤਿੱਖੀ ਧੁੱਪ ਹੋਣ ਦੇ ਕਾਰਨ ਐਡਾ ਕੋਈ ਫਰਕ ਪੈਂਦਾ ਦਿਖਾਈ ਨਹੀਂ ਦੇ ਰਿਹਾ। ਗੱਲ ਕਰ ਲਈਏ ਬੱਦਲਾਂ ਦੀ ਆਵਾਜਾਈ ਦੀ, ਕਿਸੇ ਤਰੀਕੇ ਦਾ ਬੱਦਲੀ ਸਿਸਟਮ ਪੰਜਾਬ ਦੇ ਉੱਪਰ ਲੰਘਦਾ ਅੱਜ ਦਿਖਾਈ ਨਹੀਂ ਦੇ ਰਿਹਾ। ਹਲਕੀ ਫੁਲਕੀ ਇੱਕ ਸਿਸਟਮ ਜੋ ਬਣਿਆ ਹੋਇਆ ਪਹਾੜੀ ਖੇਤਰਾਂ ਦੇ ਵਿੱਚ ਅਤੇ ਉੱਤਰ ਭਾਰਤ ਦੇ ਵਿੱਚ ਬਣਿਆ ਹੋਇਆ, ਜਿਸ ਦਾ ਕਿ ਅਸਰ ਪੰਜਾਬ ਦੇ ਉੱਪਰ ਨੇੜੇ ਤੇੜੇ ਪੈਂਦਾ ਕੋਈ ਦਿਖਾਈ ਨਹੀਂ ਦੇ ਰਿਹਾ। ਅਤੇ ਗੱਲ ਕਰ ਲਈਏ ਓਵਰਆਲ ਤਾਂ ਮੌਸਮ ਖੁਸ਼ਕ ਰਹੇਗਾ ਜੀ, ਕੋਈ ਬਹੁਤ ਹਲਚਲ ਜਾਂ ਕਿਸੇ ਵੱਡੀ ਹਰਕਤ ਦੀ ਪੰਜਾਬ ਦੇ ਵਿੱਚ ਦਿਖਾਈ ਨਹੀਂ ਦੇ ਰਹੀ ਮੌਸਮ ਦੇ ਵਿੱਚ ਹੁੰਦੀ, ਜਿਸ ਦਾ ਕਿ ਅਸਰ ਗੱਲ ਕਰ ਲਈਏ ਅਗਰ ਮੀਂਹ ਦੇ ਪੱਖ ਤੋਂ, ਕੋਈ ਵੀ ਅਜਿਹਾ ਮੀਂਹ ਦਾ ਸਿਸਟਮ ਪੰਜਾਬ ਦੇ ਵਿੱਚ ਬਣਦਾ ਦਿਖਾਈ ਨਹੀਂ ਦੇ ਰਿਹਾ। ਗੱਲ ਕਰ ਲਈਏ ਆਉਂਦੇ ਸਿਸਟਮ ਦੇ ਬਾਰੇ ਜੋ ਵੀ ਪੰਜਾਬ ਦੇ ਵਿੱਚ ਬਣ ਰਹੇ ਨੇ, ਉਹ ਦਸ ਤੋਂ ਲੈ ਕੇ ਪੰਦਰਾਂ ਤਰੀਕ ਦੇ ਵਿੱਚ ਹੈ ਅਤੇ ਜਿਹਦੇ ਬਾਰੇ ਜਾਣਕਾਰੀ ਤੁਹਾਨੂੰ ਅਸੀਂ ਆਉਂਦੀ ਵੀਡੀਓ ਵਿੱਚ ਦੇ ਦੇਵਾਂਗੇ। ਅਤੇ ਉਦੋਂ ਤੱਕ ਬਣੇ ਰਹੋ ਚੈਨਲ ਵੈਦਰ ਅਪਡੇਟਸ ਟੂਡੇ ਦੇ ਨਾਲ, ਤਾਂ ਕਿ ਜਦੋਂ ਵੀ ਅਸੀਂ ਕੋਈ ਮੌਸਮ ਦੀ ਜਾਣਕਾਰੀ ਦੀ ਅਪਲੋਡ ਕਰੀਏ ਤਾਂ ਤੁਸੀਂ ਅਗਰ ਚੈਨਲ ਸਬਸਕ੍ਰਾਈਬ ਕੀਤਾ ਹੋਵੇਗਾ, ਤੁਹਾਨੂੰ ਉਹ ਨੋਟੀਫਿਕੇਸ਼ਨ ਟਾਈਮ ਸਿਰ ਆ ਸਕੇਗੀ ਅਤੇ ਤੁਸੀਂ ਮੌਕੇ ਸਿਰ ਜਾਣਕਾਰੀ ਲੈ ਕੇ ਲਾਹੇਵੰਦ ਹੋ ਸਕੋਗੇ ਅਤੇ ਆਪਣੇ ਰੋਜ਼ਾਨਾ ਜ਼ਿੰਦਗੀ ਦੇ ਵਿੱਚ ਉਸ ਨੂੰ ਇੰਪਲੀਮੈਂਟ ਕਰ ਸਕੋਗੇ। ਵੈਦਰ ਅਪਡੇਟਸ ਟੂਡੇ ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਧੰਨਵਾਦ ਜੀ।